ਔਰ ਕਬੀਰ ਕਹਿੰਦੇ ਨੇ, ਜੈ ਦਰ ਆਵਤ ਜਾਤਿਓ ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਕਬੀਰ ਕਹਿੰਦੇ ਨੇ ਪਰਮਾਤਮਾ ਦਾ ਦਰ ਕਿਸੇ ਲਈ ਵੀ ਬੰਦ ਨਹੀਂ ਹੈ, ਕਿਸੇ ਲਈ ਵੀ ਨਹੀਂ। ਜੋ ਦਰ ਬੰਦ ਹੈ ਕਿਸੇ ਲਈ, ਕਿਸੇ ਲਈ ਖੁੱਲਦਾ ਹੈ, ਕਿਸੇ ਲਈ ਬੰਦ ਹੈ, ਉਹ ਰੱਬ ਦਾ ਦਰ ਨਹੀਂ ਹੋਵੇਗਾ। ਹੋਵੇਗਾ ਕੁਝ, ਕਮ ਸੇ ਕਮ ਪਰਮਾਤਮਾ ਦਾ ਘਰ ਤੇ ਉਹ ਨਹੀਂ ਹੈ। ਕਿਸੇ ਲਈ ਖੁੱਲ੍ਹਾ ਹੈ, ਕਿਸੇ ਲਈ ਬੰਦ ਹੈ। ਸਾਰੀ ਦੁਨੀਆ ਦੇ ਇਸ ਤਰ੍ਹਾਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਭੁੱਲ ਕੇ ਵੀ ਉਸ ਨੂੰ ਪ੍ਰਭੂ ਦਾ ਘਰ ਨਾ ਸਮਝ ਲੈਣਾ, ਕਿਸੇ ਲਈ ਖੁੱਲ੍ਹਾ ਹੈ ਤੇ ਕਿਸੇ ਲਈ ਬੰਦ ਹੈ, ਬੰਦ ਹੈ। ਧਰਮ ਦੇ ਨਾਂ ਤੇ ਵੀ ਬੜੇ ਬੜੇ ਪਾਪ। ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ। ਇੱਕ ਦਫਾ ਤੇ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਤੇ ਪਾਪੀ ਨੂੰ ਕਹਿੰਦੇ ਨੇ, ਕੰਬਖਤ ਤੂੰ ਕਿਹੜੀ ਥਾਂ ਤੇ ਮੈਨੂੰ ਵਰਤਦਾ ਪਿਆ ਧਰਮ ਦੇ ਨਾਂ ਤੇ? ਚਲੋ ਕਿਸੇ ਬਾਜ਼ਾਰ ਦੇ ਵਿੱਚ ਮੈਨੂੰ ਵਰਤਦਾ, ਰਾਜਨੀਤੀ 'ਚ ਮੈਨੂੰ ਵਰਤਦਾ, ਤੂੰ ਮੈਨੂੰ ਇਸਤੇਮਾਲ ਕਰ ਰਿਹਾ ਧਰਮ ਦੇ ਨਾਂ ਤੇ, ਧਰਮ ਮੰਦਰ ਦੇ ਵਿੱਚ, ਧਰਮ ਦੇ ਨਾਂ ਤੇ, ਖੁਦਾ ਦੇ ਨਾਂ ਤੇ। ਯਕੀਨ ਜਾਣੋ ਰਾਜਨੀਤੀ ਦੇ ਨਾਂ ਤੇ ਬੜੇ ਖੂਨ ਖਰਾਬੇ ਹੋਏ ਨੇ, ਅਰਥ ਧਨ ਦੇ ਨਾਂ ਦੇ ਉੱਤੇ ਬੜੇ ਖੂਨ ਖਰਾਬੇ ਹੋਏ ਨੇ, ਪਰ ਬਹੁਤ ਵੱਡੇ ਖੂਨ ਖਰਾਬੇ ਪ੍ਰਮਾਤਮਾ ਦੇ ਨਾਂ ਤੇ, ਖੁਦਾ ਦੇ ਨਾਂ ਤੇ ਹੋਏ ਨੇ। ਦੁਨੀਆ ਦਾ ਇਤਿਹਾਸ ਪੜ੍ਹ ਕੇ ਦੇਖ ਤੁਸੀਂ ਦੇਖੋ, ਐਸਾ ਕਿਉਂ ਹੈ? ਦਰਅਸਲ ਅਧਾਰਮਿਕ ਮਨੁੱਖ ਧਾਰਮਿਕ ਲਿਬਾਸ ਪਹਿਨ ਲੈਂਦੇ ਨੇ, ਅਧਾਰਮਿਕ ਮਨੁੱਖ ਧਾਰਮਿਕ ਹੋਣ ਦਾ ਦਾਅਵਾ ਕਰਦੇ ਨੇ। ਭਾਈ ਗੁਰਦਾਸ ਜੀ ਨੇ ਤੇ ਇਸ ਦੇ ਉੱਤੇ ਇੱਕ ਬੜਾ ਕੀਮਤੀ ਸਵਈਆ ਲਿਖਿਆ ਹੈ। ਉਹ ਕਹਿੰਦੇ ਨੇ, ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਧ ਕਾਂਚ ਗ੍ਰਹਿ ਰਾਖੀਏ। ਭਾਈ ਸਾਹਿਬ ਕਹਿੰਦੇ ਨੇ, ਇੱਕ ਕਿਸਾਨ ਆਪਣੀ ਖੇਤੀ ਦੇ ਚਾਰੋਂ ਪਾਸੇ ਚੰਦਨ ਦੀ ਵਾੜ ਲਾ ਰਿਹਾ ਸੀ। ਚੰਦਨ ਭਾਰਤ ਦੇ 'ਚ ਹੀ ਆਉਂਦਾ ਹੈ, ਹੋਰ ਤੇ ਕਿਧਰੇ ਮੈਂ ਸੁਣਿਆ ਨਹੀਂ। ਇਸ ਤਰ੍ਹਾਂ ਮੇਰੇ ਕਿਸੇ ਮਿੱਤਰ ਨੂੰ ਮੈਨੂੰ ਗੱਲ ਕੀਤੀ, ਚੀਨ ਦੇ ਕਿਸੇ ਇਲਾਕੇ 'ਚ ਥੋੜਾ ਬਹੁਤ ਹੁੰਦਾ ਹੈ, ਹਿੰਦੁਸਤਾਨ ਦੇ 'ਚ ਵੀ ਸਿਰਫ ਮੈਸੂਰ ਦੇ 'ਚ ਆਉਂਦਾ, ਹੋਰ ਕਿਧਰੇ ਨਹੀਂ ਆਉਂਦਾ।
ਔਰ ਬਹੁਤ ਕੀਮਤੀ ਲੱਕੜ ਹੈ, ਇੱਕ ਕਿਲੋ ਵਜ਼ਨ ਨਾਲ ਤੁਲਦੀ ਹੈ, ਪੰਜ ਪੰਜ ਹਜ਼ਾਰ ਰੁਪਏ ਦੀ ਇੱਕ ਕਿਲੋ ਲੱਕੜ, ਛੋਟੀ ਜਿਹੀ, ਅਸਲੀ ਚੰਦਨ, ਬਾਵਨ ਚੰਦਨ, ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ ਹੈ। ਭਾਈ ਸਾਹਿਬ ਕਹਿੰਦੇ ਨੇ ਇੱਕ ਕਿਸਾਨ ਚੰਦਨ ਦੀ ਲੱਕੜਾਂ ਦੀ ਆਪਣੀ ਖੇਤੀ ਦੇ ਆਲੇ ਦੁਆਲੇ ਵਾੜ ਲਾ ਰਿਹਾ ਸੀ, ਚੰਦਨ ਦੀ ਲੱਕੜਾਂ ਦੀ, ਇੰਨੀ ਕੀਮਤੀ ਲੱਕੜ ਤੇ ਉਹਦੀ ਵਾੜ ਲਗਾ ਰਿਹਾ ਸੀ ਆਪਣੇ ਖੇਤ ਦੇ ਆਲੇ ਦੁਆਲੇ। ਭਾਈ ਜੀ ਕਹਿੰਦੇ ਨੇ ਮੈਂ ਉਸ ਤੋਂ ਪੁੱਛਿਆ, ਤੂੰ ਅੰਦਰ ਬੀਜਿਆ ਕੀ ਹੈ? ਕਿ ਵਾੜ ਚੰਦਨ ਦੀ ਲਾਂਦਾ ਪਿਆ, ਅੰਦਰ ਬੋਇਆ ਕੀ ਹੈ ਤੂੰ? ਕੇਸਰ ਬੀਜਿਆ? ਕਹਿੰਦਾ ਨਹੀਂ, ਅੰਦਰ ਕਿੱਕਰਾਂ ਦੇ ਬੂਟੇ ਲਾਏ ਨੇ, ਬੂਟੇ ਕਿੱਕਰਾਂ ਦੇ ਤੇ ਵਾੜ ਚੰਦਨ ਦੀ। ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਬਟ ਮਦ ਕਾਂਚ ਗ੍ਰਹਿ ਰਾਖੀਏ। ਭਾਈ ਸਾਹਿਬ ਕਹਿੰਦੇ ਨੇ ਫਿਰ ਉਸ ਕਿਸਾਨ ਦੇ ਘਰ ਮੈਂ ਸੋਨੇ ਦਾ ਬਕਸਾ ਵੇਖਿਆ, ਬਹੁਤ ਵੱਡੀ ਸੇਫ, ਬਹੁਤ ਵੱਡਾ ਬਕਸਾ ਸੋਨੇ ਦਾ। ਤੇ ਭਾਈ ਜੀ ਕਹਿੰਦੇ ਨੇ ਮੈਂ ਪੁੱਛਿਆ ਇਹਦੇ 'ਚ ਕੀ ਰੱਖਿਆ? ਹੀਰੇ ਰੱਖੇ ਨੇ, ਪੰਨੇ, ਨੀਲਮ, ਮੋਤੀ, ਇੰਨਾ ਵੱਡਾ ਬਕਸਾ ਸੋਨੇ ਦਾ। ਕਹਿੰਦਾ ਨਹੀਂ, ਇਹਦੇ 'ਚ ਪੱਥਰ ਰੱਖੇ ਨੇ, ਪੱਥਰ ਰੱਖੇ ਨੇ ਸੋਨੇ ਦੇ ਬਕਸੇ 'ਚ। ਚੰਦਨ ਦੀ ਵਾੜ ਲਾਈ ਏ ਕਿੱਕਰਾਂ ਦੇ ਆਲੇ ਦੁਆਲੇ। ਭਾਈ ਜੀ ਕਹਿਣਾ ਕੀ ਚਾਹੁੰਦੇ ਨੇ? ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ, ਉਲਟਈ ਚਾਲ ਕਲੀ ਕਾਲ ਬ੍ਰਹਮ ਭਾਖੀਏ। ਇਹ ਕਲਯੁਗ ਦੇ ਵਿੱਚ ਉਲਟੀ ਚਾਲ ਕਿ ਲੋਕੀ ਧਰਮ ਦਾ ਬਾਣਾ ਪਹਿਨ ਕੇ ਧਰਮ ਦੇ ਨਾਂ ਦੇ ਉੱਤੇ ਗੁਨਾਹ ਕਰਨਗੇ, ਪਾਪ ਕਰਨਗੇ। ਬਸ ਵਾੜ ਚੰਦਨ ਦੀ ਹੋਵੇਗੀ, ਚੋਲਾ ਧਾਰਮਿਕ ਹੋਵੇਗਾ, ਅੰਦਰ ਤੇ ਕਿੱਕਰ ਹੀ ਕਿੱਕਰ। ਬਕਸਾ ਸੋਨੇ ਦਾ ਹੋਵੇਗਾ, ਅੰਦਰ ਤੇ ਪੱਥਰ ਹੀ ਪੱਥਰ। ਧਰਮ ਦੇ ਮੁਖੀ ਨੇ, ਅਧਾਰਮਿਕ ਹੋਣਗੇ। ਧਰਮ ਦੇ ਠੇਕੇਦਾਰ ਨੇ, ਪਾਪੀ ਹੋਣਗੇ। ਕਲਯੁਗ ਦੇ ਵਿੱਚ ਇਸ ਤਰ੍ਹਾਂ ਦੀ ਉਲਟੀ ਚਾਲ। ਦੇਖੋ, ਜੋ ਕਾਨੂੰਨ ਨੂੰ ਨਹੀਂ ਸਮਝਦਾ ਉਹ ਵਕੀਲਾਂ ਦਾ ਮੁਖੀ ਤੇ ਨਹੀਂ ਨਾ ਬਣ ਸਕਦਾ। ਆਖਿਰ ਕੋਈ ਵਕੀਲਾਂ ਦਾ ਸਿਰਮੌਰ ਬਣੇ, ਮੁਖੀ ਬਣੇ ਉਹਨਾਂ ਦੀ ਸੰਸਥਾ ਦਾ, ਤਾਂ ਕਮ ਸੇ ਕਮ ਉਸਨੇ ਕਾਨੂੰਨ ਤੇ ਪੜ੍ਹਿਆ ਹੋਵੇਗਾ, ਜਾਣਦਾ ਹੋਵੇਗਾ, ਤਾਂ ਹੀ ਬਣੇਗਾ। ਜੇ ਕੋਈ ਸੰਗੀਤਕਾਰਾਂ ਦੇ ਤੇ ਕਵੀਆਂ ਦੇ ਵਿੱਚ ਮੁਖੀ ਬਣਨਾ ਚਾਹੇ ਤੇ ਕਵਿਤਾ ਦੇ ਸੰਬੰਧ ਵਿੱਚ ਜਾਣਦਾ ਹੋਵੇਗਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜੁਗਾਦਰੀ ਵਿੱਚ ਰਾਗ ਦਰਬਾਰ ਸੀ, ਕੀਰਤਨ ਦਰਬਾਰ ਰਾਗਾਂ ਚ ਆਉਣਾ ਸੀ ਤੇ ਪੰਜ ਜੱਜ ਬਿਠਾਏ ਗਏ।
ਤੇ ਬਦਕਿਸਮਤੀ ਸਮਝ ਲਓ, ਉਹ ਪੰਜਵਾਂ ਉਹਨਾਂ ਨੇ ਮੈਨੂੰ ਵਿੱਚ ਸ਼ਾਮਲ ਕੀਤਾ ਹੋਇਆ ਸੀ ਤੇ ਚਾਰ ਹੋਰ ਸਨ। ਗਾਇਕ ਆਏ ਹੋਏ ਸਨ ਚੋਟੀ ਦੇ ਚੰਗੇ ਚੰਗੇ ਸਿਆਣੇ। ਉਹਨਾਂ ਚਾਰਾਂ ਦਾ ਫੈਸਲਾ ਇੱਕੋ ਸੀ ਤੇ ਮੇਰਾ ਅਲੱਗ ਉਹਨਾਂ ਦੇ ਨਾਲ। ਤੇ ਕਸ਼ਮੀਰ ਤੋਂ ਆਏ ਸਨ ਭਾਈ ਉਜਾਗਰ ਸਿੰਘ, ਰਾਗ ਦੇ ਬੜੇ ਧਨੀ, ਹੁਣ ਤੇ ਨਹੀਂ ਰਹੇ। ਤੇ ਜਦ ਇਨਾਮ ਦੇ ਵਿੱਚ ਉਹਨਾਂ ਦਾ ਕੋਈ ਨਾਂ ਹੀ ਨਹੀਂ ਸੀ, ਤੀਜੇ ਥਾਂ ਤੇ ਵੀ ਨਾਂ ਨਹੀਂ ਸੀ। ਉਹ ਤੇ ਮੇਰੇ ਕਮਰੇ 'ਚ ਆ ਗਏ, ਕਹਿਣ ਲੱਗੇ ਗਿਆਨੀ ਜੀ ਇਸ ਤਰ੍ਹਾਂ ਦਾ ਜ਼ੁਲਮ ਆਉਂਦਾ ਹੈ। ਮੈਂ ਉਹਨਾਂ ਚਾਰਾਂ ਕੋਲ ਪੁੱਛਿਆ, ਤੁਸੀਂ ਰਾਗ ਦੇ ਸੰਬੰਧ ਵਿੱਚ ਕੁਝ ਜਾਣਦੇ ਹੋ? ਕਹਿੰਦੇ ਨਹੀਂ, ਸਿਰਫ ਚੋਟੀ ਦੇ ਧਨਵਾਨ ਸਨ, ਬਸ ਇੰਨੀ ਗੱਲ ਹੈ, ਰਾਗ ਦਾ ਕੱਖ ਨਹੀਂ ਪਤਾ। ਇਹ ਵੀ ਨਹੀਂ ਪਤਾ ਉਹਨਾਂ ਨੇ ਗਾਇਆ ਕੀ ਹੈ, ਕਿਸ ਤਾਲ ਵਿੱਚ ਗਾਇਆ, ਕਿਹੜਾ ਰਾਗ ਗਾਇਆ, ਕੁਝ ਵੀ ਨਹੀਂ ਪਤਾ ਸੀ। ਪਰ ਚਾਰਾਂ ਦੇ ਫੈਸਲੇ ਇੱਕੋ ਹੀ ਸਨ, ਉਹਨਾਂ ਨੇ ਇੱਕੋ ਜਿਹਾ ਨੰਬਰ ਦਿੱਤੇ, ਪਹਿਲੇ ਤੋਂ ਹੀ ਵਿਉਂਤ ਬਣਾਈ ਹੋਈ ਸੀ। ਹੱਦ ਹੋ ਗਈ, ਇਹ ਤੇ ਇੰਜ ਹੋਇਆ, ਅੰਧਾ ਆਗੂ ਜੇ ਥੀਏ ਸਭ ਸਾਖ ਮੁਆਵੇ। ਕਮ ਸੇ ਕਮ ਜੋ ਸੰਗੀਤਕਾਰਾਂ ਦਾ ਮੁਖੀ ਬਣੇ, ਕੋਈ ਥੋੜਾ ਬਹੁਤ ਸੰਗੀਤ ਦੇ ਸੰਬੰਧ ਵਿੱਚ ਜਾਣਦਾ ਹੋਵੇ। ਜੋ ਧਰਮ ਦਾ ਮੁਖੀ ਬਣੇ, ਕਮ ਸੇ ਕਮ ਕੁਛ ਤੇ ਉਸ ਨੂੰ ਧਰਮ ਦਾ ਪਤਾ ਹੋਵੇ। ਸਾਰੀ ਦੁਨੀਆ ਦੇ ਵਿੱਚ ਨੜਿਨਵੇਂ ਫੀਸਦੀ ਮਨੁੱਖ ਅਧਾਰਮਿਕ ਧਰਮ ਦੇ ਮੁਖੀ ਨੇ। ਇਹ ਵੀ ਮੈਂ ਅਰਜ਼ ਕਰਦਾ, ਧਰਮ ਦਇਆ ਹੈ, ਕ੍ਰੋਧੀ ਮੁਖੀ ਨੇ। ਧਰਮ ਵਿਨਮਰਤਾ ਹੈ, ਹੰਕਾਰੀ ਮੁਖੀ ਨੇ। ਧਰਮ ਸੰਤੁਸ਼ਟੀ ਹੈ, ਸੰਤੋਖ ਹੈ, ਲੋਭੀ ਮੁਖੀ ਨੇ। ਧਰਮ ਤੇ ਭਾਈਚਾਰਾ ਹੈ, ਵਿਤਕਰਿਆਂ ਵਾਲੇ ਮਨੁੱਖ ਮੁਖੀ ਨੇ। ਸਾਰੀ ਦੁਨੀਆ 'ਚ ਭਾਈ ਗੁਰਦਾਸ ਨੂੰ ਕਹਿਣਾ ਪਿਆ, ਇਹ ਤੇ ਇੰਜ ਹੈ ਕਿ ਚੰਦਨ ਦੀ ਵਾੜ ਲਾਈ ਗਈ ਹੈ ਕਿਕਰਾਂ ਦੇ ਆਲੇ ਦੁਆਲੇ, ਸੋਨੇ ਦੇ ਬਕਸੇ ਦੇ ਵਿੱਚ ਰੱਖਿਆ ਗਿਆ ਪੱਥਰ, ਅਧਰਮ ਨੂੰ ਛੁਪਾਉਣ ਵਾਸਤੇ ਧਰਮ ਦੀ ਚਾਦਰ, ਪਾਪ ਕਰਨ ਲਈ, ਅਪਰਾਧ ਕਰਨ ਲਈ ਧਰਮ ਦਾ ਨਾਂ ਵਰਤਿਆ ਜਾ ਰਿਹਾ ਹੈ। ਕਿਕਰਾਂ ਨੂੰ ਛੁਪਾਉਣ ਵਾਸਤੇ ਚੰਦਨ ਦੀ ਵਾੜ, ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ। ਤਾਂ ਮੈਂ ਅਰਜ਼ ਕਰਾਂ, ਰਾਜਨੀਤੀ ਦੇ ਨਾਂ ਤੇ ਬੜੇ ਖੂਨ ਖਰਾਬੇ ਹੋਏ ਨੇ, ਧਰਮ ਦੇ ਨਾਂ ਤੇ ਵੀ ਹੋਏ ਨੇ। ਇੱਕ ਹਜ਼ਾਰ ਸਾਲ ਤੱਕ ਵਿਚਾਰੇ ਯਹੂਦੀ ਮਾਰ ਖਾਂਦੇ ਰਹੇ ਨੇ ਧਰਮ ਦੇ ਨਾਂ ਤੇ।
ਹਿੰਦੁਸਤਾਨ ਦੇ ਵਿੱਚ ਲੱਖਾਂ ਬੋਧੀ ਕਤਲ ਹੋਏ ਧਰਮ ਦੇ ਨਾਂ ਤੇ। ਲੱਖਾਂ ਬੋਧੀ ਮੈਂ ਕਹਿ ਰਿਹਾ, ਬੁੱਧਿਸਟ ਮਾਰੇ ਗਏ, ਜ਼ਿੰਦਾ ਦੀਵਾਰਾਂ ਚਿਣੇ ਗਏ, ਕਿਉਂਕਿ ਮਹਾਤਮਾ ਬੁੱਧ ਨੂੰ ਕਹਿ ਦਿੱਤਾ ਗਿਆ ਨਾਸਤਿਕ ਹੈ। ਤੇ ਹੁਣ ਕੌਣ ਦੱਸੇ, ਅਗਰ ਉਹ ਪੁਰਸ਼ ਨਾਸਤਿਕ ਹੈ ਮਹਾਤਮਾ ਬੁੱਧ, ਤਾਂ ਦੁਨੀਆ ਦੇ ਵਿੱਚ ਕੋਈ ਆਸਤਿਕ ਨਹੀਂ ਹੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਸਾਰੇ ਬਨਾਰਸ ਦੇ ਵਾਸੀਆਂ ਨੇ ਕਹਿ ਦਿੱਤਾ ਕਿ ਕਬੀਰ ਪਾਗਲ ਹੈ। ਇਸ ਤਰ੍ਹਾਂ ਦਾ ਪਾਗਲ ਮਨੁੱਖ ਸਮਾਜ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਸਿਕੰਦਰ ਲੋਧੀ ਦੇ ਕੰਨ ਭਰੇ ਗਏ, ਸਜ਼ਾਏ ਮੌਤ ਸੁਣਾਈ ਗਈ ਕਬੀਰ ਨੂੰ। ਹੁਣ ਸਜ਼ਾਏ ਮੌਤ ਦੇਣ ਵਾਸਤੇ ਸਿਰਫ ਉਸ ਨੂੰ ਪਾਗਲ ਕਰਾਰ ਦੇਣਾ ਹੀ ਕਾਫੀ ਨਹੀਂ ਸੀ, ਉਸ ਤੇ ਚੋਰੀ ਦਾ ਵੀ ਇਲਜ਼ਾਮ ਲੱਗਿਆ, ਯਾਰੀ ਦਾ ਵੀ ਇਲਜ਼ਾਮ ਲੱਗਿਆ, ਦੁਰਾਚਾਰ ਦਾ ਲਗਾਇਆ ਗਿਆ। ਉਹਦੀ ਝੁੱਗੀ ਵਿੱਚ ਮੋਹਰਾਂ ਦੀ ਥੈਲੀ ਸੁੱਟ ਦਿੱਤੀ ਤੇ ਚੋਰੀ ਦਾ ਇਲਜ਼ਾਮ, ਇੱਕ ਵੇਸਵਾ ਭੇਜ ਕੇ ਦੁਰਾਚਾਰ ਦਾ ਐਲਾਨ। ਸਿਕੰਦਰ ਲੋਧੀ ਨੇ ਫੈਸਲਾ ਕਰ ਦਿੱਤਾ, ਸਜ਼ਾਏ ਮੌਤ। ਕੰਨ ਭਰੇ ਗਏ ਸਨ ਤੇ ਦੋਵੇਂ ਹੀ ਕਬੀਰ ਤੋਂ ਤੰਗ ਸਨ, ਬ੍ਰਾਹਮਣ ਵੀ ਤੇ ਮੌਲਵੀ ਵੀ, ਦੋਵੇਂ ਹੀ ਤੰਗ ਸਨ। ਪਤਾ ਹੈ ਕਿਉਂ? ਇਹ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਨੇ। ਉਹ ਕਹਿੰਦੇ, ਨਾ ਹਮ ਹਿੰਦੂ ਨਾ ਮੁਸਲਮਾਨ। ਮੈਂ ਹਿੰਦੂ ਨਹੀਂ ਹਾਂ, ਮੈਂ ਮੁਸਲਮਾਨ ਵੀ ਨਹੀਂ ਹਾਂ, ਫਿਰ ਤੂੰ ਕੌਣ ਹੈ? ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਇਹ ਸਰੀਰ, ਇਹ ਪ੍ਰਾਣ ਅੱਲਾ ਦੇ ਨੇ, ਰਾਮ ਦੇ ਨੇ। ਰਾਮ ਰਾਮ ਜਪਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ। ਅੱਲਾ ਦੀ ਬੰਦਗੀ ਕਰਨਾ ਤੇ ਅੱਲਾ ਅੱਲਾ ਜਪਣਾ ਮੈਂ ਕੋਈ ਹਰਜ ਨਹੀਂ ਸਮਝਦਾ, ਪਰ ਮੈਂ ਹਿੰਦੂ ਮੁਸਲਮਾਨ ਨਹੀਂ ਹਾਂ। ਮੈਂ ਅੱਲਾ ਅੱਲਾ ਵੀ ਕਰਦਾ, ਰਾਮ ਰਾਮ ਵੀ ਕਰਦਾ। ਹਾਫਿਜ਼ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਹਾਫਿਜ਼ ਈਰਾਨੀ ਸੂਫੀ ਸੰਤ, ਉਹ ਕਹਿੰਦੇ ਨੇ, ਹਾਫਿਜ਼ਾ ਗਰ ਵਸਲ ਖਵਾਹੀ ਸੁਲਹ ਕੁਨ ਬਾ ਖਾਸੋ ਆਮ। ਖੁਦਾ ਦਾ ਮਿਲਾਪ ਚਾਹੁੰਦਾ ਹੈ, ਹਰ ਇੱਕ ਨਾਲ ਸੁਲਹ ਕਰ, ਤੇਰੇ ਤੋਂ ਕਿਸੇ ਦਾ ਵੀ ਦਿਲ ਨਾ ਟੁੱਟੇ। ਹਾਫਿਜ਼ਾ ਗਰ ਵਸਲ ਖਵਾਹੀ ਸੁਲਹ ਕੁਨ ਬਾ ਖਾਸੋ ਆਮ, ਬਾ ਮੁਸਲਮਾਂ ਅੱਲਾ ਅੱਲਾ, ਬਾ ਹਨੂਦਾਂ ਰਾਮ ਰਾਮ। ਹਿੰਦੂ ਮਿਲ ਜਾਣ ਰਾਮ ਰਾਮ ਕਰ ਦੇਂ, ਮੁਸਲਮਾਨ ਮਿਲ ਜਾਏ ਅੱਲਾ ਅੱਲਾ ਕਰ ਦੇਂ। ਹਾਫਿਜ਼ ਕਬੀਰ ਨੂੰ ਸਜ਼ਾਏ ਮੌਤ ਸੁਣਾਈ ਗਈ। ਹਾਥੀ ਦੇ ਅੱਗੋਂ ਬੰਨ੍ਹ ਕੇ ਸੁੱਟਿਆ ਗਿਆ ਤੇ ਹਾਥੀ ਨੂੰ ਸ਼ਰਾਬ ਪਿਲਾਈ ਗਈ। ਉੱਪਰ ਮਹਾਵਤ ਨੂੰ ਬਿਠਾ ਦਿੱਤਾ ਗਿਆ ਬਈ ਹਾਥੀ ਪੈਰਾਂ ਤਲੇ ਇਸ ਨੂੰ ਕੁਚਲ ਕੇ ਰੱਖ ਦੇ। ਇਸ ਤਰ੍ਹਾਂ ਦੀ ਸਜ਼ਾਏ ਮੌਤ ਉਸ ਬੰਦੇ ਨੂੰ ਜੋ ਬਿਲਕੁਲ ਬੇਕਸੂਰ ਹੈ, ਜਾਂ ਇੰਜ ਕਹਿ ਲਈ ਉਹਦਾ ਇੱਕ ਕਸੂਰ ਹੈ ਕਿ ਬੇਕਸੂਰ ਹੈ, ਬਸ ਇਹੀ ਕਸੂਰ ਹੈ। ਕਸੂਰਵਾਰਾਂ ਦੀ ਮਹਿਫਿਲ ਦੇ ਵਿੱਚ ਬੇਕਸੂਰ ਹੋਣਾ ਵੀ ਕਈ ਦਫਾ ਇੱਕ ਕਸੂਰ ਹੁੰਦਾ ਹੈ। ਪਾਪੀਆਂ ਦੇ ਇਕੱਠ ਦੇ ਵਿੱਚ ਇਤਨਾ ਪੁਨੀਤ ਹੋ ਜਾਣਾ ਵੀ ਕਈ ਦਫਾ ਪਾਪ ਹੁੰਦਾ ਹੈ। ਪਾਗਲਾਂ ਦੀ ਭੀੜ ਦੇ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਕਈ ਦਫਾ ਅਗਲਿਆਂ ਲਈ ਪਾਗਲਪਨ ਹੁੰਦਾ ਹੈ। ਇੱਕ ਸੱਜਣ ਨੇ ਅੰਮ੍ਰਿਤ ਵੇਲੇ ਮੇਰੇ ਅੱਗੋਂ ਇੱਕ ਬੱਚਾ ਰੱਖਿਆ। ਮੈਂ ਤੇ ਦੇਖ ਕੇ ਉਸ ਨੂੰ ਹੈਰਾਨ ਹੋ ਗਿਆ, ਇਤਨਾ ਕਰੂਪ ਮੈਂ ਪਹਿਲੇ ਨਹੀਂ ਦੇਖਿਆ ਸੀ। ਉਹਦੀਆਂ ਲੱਤਾਂ ਪੂਰੀਆਂ ਨਹੀਂ ਬਣੀਆਂ ਸਨ, ਨਵਾਂ ਜਨਮਿਆ ਬੱਚਾ ਦੋ ਤਿੰਨ ਦਿਨ ਦਾ, ਹੱਥ ਵੀ ਪੂਰੇ ਨਹੀਂ ਬਣੇ, ਅੱਖਾਂ ਵੀ ਨਹੀਂ ਸਨ, ਪਰ ਸਵਾਸ ਚੱਲਦੇ ਸਨ। ਆਉਂਦਿਆਂ ਮੈਨੂੰ ਕਹਿਣ ਲੱਗਾ, ਤੁਹਾਡੀ ਕਰਮ ਫਿਲਾਸਫੀ ਜੋ ਪੰਦਰਾਂ ਦਿਨ ਤੋਂ ਸੁਣਾ ਰਹੇ ਹੋ ਸਭ ਗਲਤ ਹੈ, ਸਭ ਗਲਤ ਹੈ। ਮੈਂ ਕਿਹਾ ਕਿਸ ਤਰ੍ਹਾਂ? ਕਹਿਣ ਲੱਗੇ ਇਸ ਬੱਚੇ ਨੇ ਕੀ ਕੀਤਾ ਹੈ, ਅਗਰ ਇਹ ਜ਼ਿੰਦਾ ਰਿਹਾ ਸਾਰੀ ਜ਼ਿੰਦਗੀ ਦੁਖੀ ਰਹੇਗਾ, ਸਾਨੂੰ ਵੀ ਦੁਖੀ ਕਰੇਗਾ। ਜੰਮਦਿਆਂ ਪੂਰੇ ਪੈਰ ਕੋਈ ਨਹੀਂ, ਹੱਥ ਵੀ ਕੋਈ ਨਹੀਂ, ਅੱਖਾਂ ਵੀ ਕੋਈ ਨਹੀਂ, ਪਤਾ ਨਹੀਂ ਇਹ ਬੋਲ ਵੀ ਸਕੇਗਾ ਕਿ ਨਹੀਂ। ਕਿਤੇ ਜਨਮ ਤੋਂ ਅੰਧਾ, ਜਨਮ ਤੋਂ ਟੁੰਡਾ, ਜਨਮ ਤੋਂ ਲੰਗੜਾ, ਇਸ ਨੇ ਕੀ ਕੀਤਾ ਹੈ, ਇਹ ਕੀ ਕਰ ਸਕਦਾ ਸੀ? ਕਰਮ ਸਿਧਾਂਤ ਗਲਤ। ਮੈਂ ਕਿਹਾ ਮਿੱਤਰਾ, ਪ੍ਰਸ਼ਨ ਵੀ ਤੁਸੀਂ ਖੁਦ ਕਰਦੇ ਹੋ ਤੇ ਜਵਾਬ ਵੀ ਤੁਸੀਂ ਖੁਦ ਦੇ ਰਹੇ ਹੋ, ਇਹ ਵਿਚਾਰ ਵਟਾਂਦਰੇ ਦਾ ਢੰਗ ਨਹੀਂ ਹੈ। ਪ੍ਰਸ਼ਨ ਤੁਸੀਂ ਕਰੋ ਕਿ ਕਿਹੜੇ ਕਰਮ ਦਾ ਫਲ ਹੈ, ਤੇ ਜਵਾਬ ਮੈਂ ਦਿਆਂ, ਤੁਹਾਨੂੰ ਤਸੱਲੀ ਨਾ ਹੋਵੇ ਫਿਰ ਇਨਕਾਰ ਕਰੋ। ਤੁਸੀਂ ਤੇ ਪਹਿਲੇ ਹੀ ਇਨਕਾਰ ਕਰੀ ਜਾ ਰਹੇ ਹੋ। ਜਦ ਮੈਂ ਉਸਦੇ ਸਾਹਮਣੇ ਵਿਚਾਰ ਰੱਖੀ, ਬੀਜ ਬੋਣ ਦੇ ਚ ਤੇ ਬੀਜ ਦਾ ਫਲ ਤੱਕ ਅਪੜਨ ਦੇ ਚ ਸਮੇਂ ਦਾ ਗੈਪ ਹੈ, ਅੰਤਰਾਲ ਹੈ। ਜੀਵਨ ਰੋਜ਼-ਰੋਜ਼ ਛੋਟਾ ਹੁੰਦਾ ਹੈ, ਕਰਮਾਂ ਦੀ ਖੇਤੀ ਰੋਜ਼-ਰੋਜ਼ ਵੱਧਦੀ ਹੈ। ਦਿਨ ਭਰ ਕਰਮ ਤੇ ਕਰਦੇ ਹਾਂ ਅਸੀਂ।
ਮਨ ਤੇ ਹਰ ਵਕਤ ਕਰਮ ਕਰਦਾ ਹੈ, ਹਰ ਵਕਤ ਕਰਮ ਕਰਦਾ ਹੈ। ਰਾਤ ਨੂੰ ਜਦ ਸਰੀਰ ਵਿਸ਼ਰਾਮ ਦੇ ਚਲਾ ਜਾਂਦਾ ਹੈ, ਮਨ ਵਿਸ਼ਰਾਮ ਦੇ ਚ ਨਹੀਂ ਜਾਂਦਾ। ਮਨ ਦੇ ਵਿਸ਼ਰਾਮ ਨੂੰ ਸਮਾਧੀ ਕਹਿੰਦੇ ਨੇ। ਮਨ ਸੁਪਨਿਆਂ ਦੀ ਦੁਨੀਆ ਰਚ ਲੈਂਦਾ ਹੈ। ਮਨ ਰਾਤ ਨੂੰ ਵੀ ਕੰਮ ਕਰਦਾ ਹੈ। ਇਹ ਬੀਜ ਨੇ ਮਹੀਨੇ ਦੋ ਮਹੀਨਿਆਂ ਬਾਅਦ ਫਲੀਭੂਤ ਹੋ ਜਾਂਦੇ। ਕੁਝ ਐਸੇ ਬੀਜ ਨੇ ਪੰਜ ਛੇ ਮਹੀਨਿਆਂ ਬਾਅਦ ਫਲੀਭੂਤ ਹੁੰਦੇ ਨੇ। ਕੁਝ ਐਸੇ ਬੀਜ ਨੇ ਸਾਲ ਦੋ ਸਾਲਾਂ ਬਾਅਦ ਫਲੀਭੂਤ ਹੁੰਦੇ ਨੇ। ਕੁਝ ਐਸੇ ਫਲਦਾਰ ਬੂਟੇ ਨੇ ਪੰਜ ਦਸ ਸਾਲਾਂ ਬਾਅਦ ਉਹਨਾਂ ਨੂੰ ਫਲ ਲੱਗਦੇ ਨੇ। ਰਾਜਸਥਾਨ ਵਿੱਚ ਕਹਿੰਦੇ ਨੇ ਇਮਲੀ ਪੈਂਤੀ ਸਾਲਾਂ ਬਾਅਦ ਫਲੀਭੂਤ ਹੁੰਦੀ ਹੈ। ਇਮਲੀ ਦੇ ਬੂਟੇ ਪੈਂਤੀ ਸਾਲ ਬਾਅਦ ਇਮਲੀ ਦੇ ਫਲ ਲੱਗਦੇ। ਤੋ ਕੁਝ ਐਸੇ ਬੀਜ ਵੀ ਨੇ ਜੋ ਪੈਂਤੀ ਸਾਲਾਂ ਬਾਅਦ ਫਲੀਭੂਤ ਹੁੰਦੇ। ਕੁਝ ਐਸੇ ਬੀਜ ਵੀ ਨੇ ਪੈਂਤੀ ਦਿਨਾਂ 'ਚ ਫਲੀਭੂਤ ਹੋ ਜਾਂਦੇ। ਕੁਝ ਐਸੇ ਬੀਜ ਵੀ ਨੇ ਪੰਜ ਸੱਤ ਦਿਨਾਂ 'ਚ ਫਲੀਭੂਤ ਹੋ ਜਾਂਦੇ। ਸਮੇਂ ਦਾ ਗੈਪ ਹੈ। ਮੈਂ ਕਰਮ ਅੱਜ ਕੀਤਾ ਹੈ, ਫਲ ਅੱਜ ਨਹੀਂ ਹੈ। ਕਰਮ ਮੇਰੇ ਰੋਜ਼-ਰੋਜ਼ ਵੱਧਦੇ ਜਾ ਰਹੇ ਨੇ, ਜੀਵਨ ਮੇਰਾ ਰੋਜ਼-ਰੋਜ਼ ਛੋਟਾ ਹੁੰਦਾ ਜਾ ਰਿਹਾ। ਇੱਕ ਦਿਨ ਜੀਵਨ ਦਾ ਅੰਤ ਹੋ ਜਾਂਦਾ ਹੈ, ਮੇਰੇ ਕੀਤੇ ਹੋਏ ਕਰਮ ਬਕਾਇਆ ਰਹਿ ਜਾਂਦੇ, ਉਹ ਮੈਂ ਭੋਗੇ ਨਹੀਂ ਆਉਂਦੇ। ਕਿਉਂ? ਉਹ ਬੋਏ ਹੋਏ ਅਜੇ ਫਲ ਤੱਕ ਪਹੁੰਚੇ ਹੀ ਨਹੀਂ, ਅਜੇ ਫਲ ਤੱਕ ਪਹੁੰਚੇ ਹੀ ਨਹੀਂ ਸਨ ਤੇ ਜ਼ਿੰਦਗੀ ਦਾ ਅੰਤ ਹੋ ਗਿਆ। ਉਹਨਾਂ ਕਰਮਾਂ ਕਰਕੇ ਫਿਰ ਇਹ ਜੀਵਨ ਮਿਲ ਜਾਂਦਾ। ਕਰਮੇ ਆਵੇ ਕਪੜਾ। ਉਹ ਜੋ ਸੰਚਿਤ ਕਰਮ, ਉਹ ਜੋ ਬਚੇ ਹੋਏ ਕਰਮ ਰਹਿ ਗਏ ਸਨ, ਜੀਵਨ ਦਾ ਤੇ ਅੰਤ ਹੋ ਗਿਆ, ਪਰ ਬੋਏ ਹੋਏ ਬੀਜ ਰਹਿ ਗਏ, ਫਲੀਭੂਤ ਨਹੀਂ ਹੋਏ। ਉਸ ਦਾ ਫਲ ਮਨੁੱਖ ਅੱਗੇ ਖਾਂਦਾ। ਇੱਕ ਜਨਮ ਤੋਂ ਹੀ ਅੰਧਾ ਹੈ, ਟੁੰਡਾ ਹੈ, ਜਨਮ ਤੋਂ ਹੀ। ਜਨਮ ਹੀ ਫੁੱਟਪਾਥ ਤੇ ਹੋਇਆ, ਜਨਮ ਤੋਂ ਹੀ ਭਿਖਾਰੀ ਹੈ। ਇਹ ਕੋਈ ਬੋਏ ਹੋਏ ਬੀਜ ਰਹਿ ਗਏ ਸਨ। ਭਗਤ ਕਬੀਰ ਵੀ ਕਹਿੰਦੇ ਨੇ, ਚੂੰਕਿ ਕਰਮ ਤੇ ਫਲ, ਬੋਏ ਹੋਇਆ ਬੀਜ ਤੇ ਫਲ ਵਿਚਕਾਰ ਸਮੇਂ ਦਾ ਅੰਤਰਾਲ ਹੈ। ਇਸ ਵਾਸਤੇ ਕਬੀਰ ਕਹਿੰਦੇ ਨੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਕਿਆ ਜਾਣੋ ਬਾਬਾ ਰੇ। ਪਤਾ ਨਹੀਂ ਕਿਹੜੇ ਕਰਮਾਂ ਦਾ ਫਲ ਮੇਰੀ ਝੋਲੀ 'ਚ ਪਿਆ।